ਗੁਰਾਂ ਦੇ ਨਾਂ ਤੇ ਵਸਦਾ। ਮੈਂ ਪਹਿਲਾਂ ਆਪਣੇ ਚੈਨਲ ਤੇ ਵੀ ਤੁਹਾਡੇ ਮਾਧਿਅਮ ਰਾਹੀਂ ਬੋਲ ਦਿੰਦਾ, ਠੀਕ ਹੈ, ਜਿਹੜੇ punjab ਨੂੰ ਬਰਬਾਦ ਕਰਨ ਵਾਲੇ ਨੇ, ਅੱਜ punjab ਬਚਾਓ ਯਾਤਰਾ ਕੱਢ ਰਹੇ ਨੇ, ਇੱਥੇ ਗੈਂਗਸਟਰ ਇਲੈਕਸ਼ਨਾਂ ਲੜ ਰਹੇ ਨੇ। ਲੱਖੇ ਸਿਧਾਣੇ ਵਰਗੇ ਕੌਣ ਨੇ ਜਿਹਨਾਂ ਨੇ ਕਤਲ ਕੀਤੇ ਹੋਏ ਨੇ? ਸਿਮਰਨਜੀਤ ਮਾਨ ਵਰਗੇ ਕੌਣ ਨੇ? ਕੁਰੂਕਸ਼ੇਤਰ ਜਿਹੜਾ ਉੱਤਰਾਖੰਡ ਦੇ ਵਿੱਚ ਉਹ ਬਾਬਾ ਤਰਸੇਮ ਸਿੰਘ ਮਾਰਿਆ ਸੀ, ਉਹਨੂੰ ਮਾਰਨ ਵਾਲੇ ਕੌਣ ਨੇ? ਉਹ ਗੈਂਗਸਟਰ ਨੇ। ਉੱਥੇ ਮੈਂ ਬੋਲ ਕੇ ਆਇਆ ਸੀ। ਮੈਂ ਹੁਣ ਵੀ ਕਹਿਣਾ ਕਿ ਸਾਨੂੰ ਜੋਗੀ ਜੀ ਵਰਗਾ ਮੁੱਖ ਮੰਤਰੀ ਚਾਹੀਦਾ punjab ਦਾ, ਜਿਹੜਾ ਗੈਂਗਸਟਰਵਾਦ ਦਾ, ਅੱਤਵਾਦ ਦਾ ਖਾਤਮਾ ਕਰੇ। ਇੱਥੇ ਕੋਈ ਬਿਜ਼ਨਸ ਨਹੀਂ ਕਰ ਸਕਦਾ। ਜੇ ਕੋਈ 2 ਕਰੋੜ ਦਾ ਬਿਜ਼ਨਸ ਕਰਦਾ ਨਾ, ਉਹਨੂੰ ਧਮਕੀਆਂ ਆਉਂਦੀਆਂ ਨੇ, ਧਮਕੀਆਂ ਗੈਂਗਸਟਰ ਧਮਕੀਆਂ ਦਿੰਦੇ ਨੇ ਉਹਨੂੰ। ਅਸੀਂ ਉਹ ਚੀਜ਼ਾਂ ਖਤਮ ਕਰ ਰਹੀਆਂ ਨੇ। ਉਹ ਕੌਣ ਕਰ ਸਕਦਾ? ਉਹ ਮੋਦੀ ਜੀ ਕਰ ਸਕਦੇ ਆ ਔਰ ਜੋਗੀ ਜੀ ਰਾਹੀਂ, ਜੋਗੀ ਜੀ ਵਰਗੇ ਕਰ ਸਕਦੇ ਆ। ਸਾਨੂੰ ਉਹੋ ਜਿਹਾ ਮੁੱਖ ਮੰਤਰੀ ਚਾਹੀਦਾ। ਹੋਰ ਦੱਸੋ।
ਸਿੱਖਾਂ ਦੀ ਪਾਰਟੀ ਕਿਹੜੀ?
ਸਿੱਖਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈਗੀ ਸੀ, ਪਰ ਹੁਣ ਨਹੀਂ, ਹੁਣ ਬਾਦਲ ਪਾਰਟੀ ਬਣ ਕੇ ਰਹਿ ਗਈ।
ਤੇ ਸਿਮਰਨਜੀਤ ਮਾਨ ਸਾਹਿਬ?
ਸਿਮਰਨਜੀਤ ਮਾਨ ਨੇ ਚਿੱਠੀਆਂ ਵੇਚੀਆਂ, ਤੁਹਾਨੂੰ ਪਤਾ ਹੈ ਚੀਜ਼ ਦਾ? 4.5 ਲੱਖ ਬੰਦੇ ਨੂੰ ਚਿੱਠੀ ਦਿੱਤੀ, 24 ਅਰਬ ਰੁਪਈਆ ਇਕੱਠਾ ਕੀਤਾ। ਉਹ ਕੌਮ ਦਾ ਕਿੱਥੇ ਪੈਸਾ ਉਹ ਆ? ਹੁਣ ਵੀ ਜਿਹੜਾ ਉੱਥੇ ਉੱਤਰਾਖੰਡ ਦੇ ਵਿੱਚੋਂ ਮਾਰਿਆ ਸੀ ਨਾ ਅਮਰਜੀਤ ਸਿੰਘ, ਉਹਨੂੰ ਸ਼ਹੀਦ ਬਣਾ ਕੇ ਪੇਸ਼ ਕਰਨ ਲੱਗੇ ਸੀ sangrur ਤੇ। ਉਹਦੀ ਡੈੱਡ ਬੋਡੀ ਲੈਣ ਵਾਸਤੇ ਗੋਪਾਲਾ ਇਹਨੇ ਆਪਣਾ ਚਮਚਾ ਭੇਜਿਆ ਸੀ, ਉੱਥੇ ਭੇਜਿਆ ਸੀ ਨਾ। ਉਹ ਤਾਂ ਪੁਲਿਸ ਚੰਗੀ ਰਹੀ, ਪਹਿਲੀ ਪਰਿਵਾਰ ਨੂੰ ਡੈੱਡ ਬੋਡੀ ਦੇਤੀ, ਸੰਸਕਾਰ ਹੋ ਗਿਆ। ਜੇ ਕਿਤੇ ਲੈ ਆਉਂਦੇ, ਇਹ ਸ਼ਹੀਦ ਬਣਾ ਕੇ ਪੇਸ਼ ਕਰਦੇ ਇਲੈਕਸ਼ਨ ਜਿੱਤਣ ਵਾਸਤੇ। ਪਹਿਲਾਂ ਮਾਨ ਜਿੱਤ ਗਿਆ ਸੀ। ਕੰਨ ਖੋਲ ਕੇ ਗੱਲ ਸੁਣੋ ਮੇਰੀ, ਤੁਸੀਂ ਮੀਡੀਆ ਵਾਲੇ ਵੀ ਨਾ ਕਈ ਵਾਰੀ ਇੱਕ ਤਰਫੀ ਗੱਲ ਕਰਦੇ ਹੋ, punjab ਦੀ ਗੱਲ ਘੱਟ, ਬਹੁਤ ਘੱਟ ਕਰਦੇ ਹੋ। ਪਹਿਲਾਂ ਇਹ ਕਿਉਂ ਜਿੱਤਿਆ ਸੀ ਮਾਨ? ਪਹਿਲਾਂ ਜਿੱਤਣ ਦਾ ਕਾਰਨ ਸੀ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਹੈ, ਸਮਝਦੇ ਹੋ, ਇਹ ਫੈਕਟਰ ਸੀ। ਦੂਜੀ deep sidhu ਦੀ ਮੌਤ ਹੁੰਦੀ ਹੈ, ਉਹ ਫੈਕਟਰ ਸੀ, ਤਾਂ ਜਿੱਤ ਗਿਆ। ਹੁਣ ਪਟਾਕੇ ਪੈਣਗੇ, ਹੁਣ sangrur ਦੇ ਵਿੱਚੋਂ bjp ਨੂੰ ਜਿਤਾ ਕੇ ਤੋਰਾਂਗੇ, ਗਰੰਟੀ ਦੇ ਨਾਲ ਕਹਿੰਦੇ ਹਾਂ। ਹੋਰ ਦੱਸੋ।
ਇਹ ਤਾਂ ਕਹਿੰਦੇ ਸਿਮਰਨਜੀਤ ਮਾਨ ਹੋਣੀ ਜੀ ਜਿਹੜੇ ਨੇ, ਉਹ ਤਾਂ ਪੁਰਾਣੀ ਧਿਰ ਆ, ਕਹਿੰਦੇ ਵੀ sangrur ਚੋਂ ਨਹੀਂ ਪੱਟੀ ਜਾ ਸਕਦੀ।
ਮੈਂ ਕਹਿੰਦਾ ਸਿਮਰਨਜੀਤ ਮਾਨ ਕਿਹੜੇ ਬਾਗ ਦੀ ਮੂਲੀ ਹੈ? ਸਿਮਰਨਜੀਤ ਮਾਨ ਨੇ ਆਪਣੀ ਜ਼ਿੰਦਗੀ ਵਿੱਚ ਕੀਤਾ ਕੀ ਹੈ, ਮੈਨੂੰ ਦੱਸੋ। ਤੁਸੀਂ ਤਿੰਨ ਖੇਤਰਾਂ ਦੀ ਗੱਲ ਕਰ ਲਓ, ਸਮਾਜ ਦੀ ਗੱਲ ਕਰ ਲਓ, ਰਾਜਨੀਤੀ ਦੀ ਗੱਲ ਕਰ ਲਓ ਜਾਂ ਧਰਮ ਦੀ ਗੱਲ ਕਰ ਲਓ, ਉਹਨਾਂ ਤਿੰਨੇ ਖੇਤਰਾਂ ਦੇ ਵਿੱਚ ਸਿਮਰਨਜੀਤ ਮਾਨ ਨੇ ਕੀਤਾ ਕੀ ਅੱਜ ਤੱਕ, ਮੁੰਡੇ ਮਰਵਾਉਣ ਤੋਂ ਸਿਵਾਏ?